ਇਹ ਸਰ ਹੈਪੀ ਸਿੰਘ ਪੁੱਤਰ ਹਰੀ ਸਿੰਘ ਵਾਸੀ ਟੋਡਰਪੁਰ ਦਾ ਸੀ। ਇਹਦੇ ਨਾ ਦੌਰਾਨੇ ਚੈਕਿੰਗ ਪੰਜ ਪੇਟੀਆਂ ਸ਼ਰਾਬ ਦੀਆਂ ਫੜੀਆਂ ਗਈਆਂ ਸੀ। ਇਹ ਬੰਦਾ ਟੋਡਰਪੁਰ ਇਹਦੀ ਪੁਰਾਣਾ ਪਿੰਡ ਹੈ ਅਤੇ ਰਹਿੰਦਾ ਸ਼ਹਿਰ 'ਚ ਹੈ। ਇੱਥੇ ਸੇਠੀ ਹਾਊਸ ਹੈ ਇਹਦਾ, ਕੋਈ ਜਨਰਲ ਸਟੋਰ ਵਗੈਰਾ। ਇਹ ਕਾਫੀ ਸਮੇਂ ਤੋਂ ਪਤਾ ਲੱਗਿਆ ਵੀ ਦਾਰੂ ਦਾ ਸਮਗਲਿੰਗ ਕਰਦਾ। ਹੁਣ ਇਸ ਟਾਈਮ ਫਰਾਰ ਹੈ।
ਇਹ ਕਿਸੇ ਰਾਜਨੀਤਿਕ ਪਾਰਟੀ ਨਾਲ ਵੀ ਸੰਬੰਧ ਰੱਖਦਾ ਜੀ ਇਹ?
ਨਹੀਂ, ਇਹ ਅਜੇ ਕੋਈ ਸਾਹਮਣੇ ਨਹੀਂ ਆਈ ਗੱਲ।
ਤੇ ਜਿਹੜੀ ਦਾਰੂ ਫੜੀ ਗਈ, ਕਿੱਥੋਂ ਫੜੀ ਗਈ ਹੈ ਜੀ ਇਹ?
ਇਹ ਟੋਡਰਪੁਰ ਪਿੰਡ ਤੋਂ ਫੜੀ ਗਈ ਹੈ।
ਇਹਦੇ ਘਰ ਆ ਉੱਥੇ ਟੋਡਰਪੁਰ?
ਇਹਦੇ ਟੋਡਰਪੁਰ ਪਿੰਡ ਘਰ ਹੈ ਇਹਦਾ।
ਪਹਿਲਾਂ ਵੀ ਕੋਈ ਪਰਚਾ ਹੈ ਤੇ?
ਨਹੀਂ, ਪਹਿਲਾਂ ਕੋਈ ਪਰਚਾ ਨਹੀਂ।
ਤੇ ਹੁਣ ਫਿਰ ਫਿਲਹਾਲ ਕਿੱਥੇ ਹੈ, ਫਰਾਰ ਦੱਸਿਆ ਹੈਗਾ?
ਇਹ ਫਰਾਰ ਹੈ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਲਦੀ ਹੀ ਫੜ ਲਿਆ ਜਾਊਗਾ।